ਸੰਘਰਸ਼ ਕਮੇਟੀ ਸੂਬਾ ਕੋਰ ਕਮੇਟੀ ਮੈਂਬਰ ਸਵਿੰਦਰ ਸਿੰਘ ਚਤਾਲਾ। ਅੱਜ ਜ਼ਿਲ੍ਹਾ ਗੁਰਦਾਸਪੁਰ ਦੀ ਮੀਟਿੰਗ ਗੁਰਦਾਸ ਨੰਗਲ ਪਿੰਡ ਦੇ ਵਿੱਚ ਤੇ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚ ਲੱਗੀ ਆ, ਜਿਹੜਾ ਬਹੁਤ ਹੀ ਇਤਿਹਾਸਕ ਤੇ ਪਵਿੱਤਰ ਸਥਾਨ ਆ, ਜਿਸ ਸਥਾਨ ਦੇ ਵਿੱਚੋਂ 1716 ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਇਹ ਗੜ੍ਹੀ ਦੇ ਵਿੱਚ ਘੇਰਾ ਪਾ ਕੇ ਤੇ ਫਰੁੱਖਸ਼ੀਅਰ ਬਾਦਸ਼ਾਹ ਦੀਆਂ ਫੌਜਾਂ ਨੇ, ਉਹ ਸਥਾਨ ਆ, ਉੱਥੇ ਅੱਜ ਮੀਟਿੰਗ ਲੱਗੀ ਆ ਕਿਸਾਨ ਮਜ਼ਦੂਰ ਗੁਰਦਾਸਪੁਰ ਦੀ, ਜਿਹਦੇ ਵਿੱਚ ਖੁੱਲ੍ਹ ਕੇ ਵਿਚਾਰ ਚਰਚਾ ਹੋਈ ਆ, ਫੰਡ ਤੇ ਹੋਈ ਆ, ਜਥੇਬੰਦਕ ਢਾਂਚੇ ਤੇ ਹੋਈ ਆ। 20 ਤਰੀਕ ਨੂੰ ਟਰਾਲੀਆਂ ਲੈ ਕੇ ਸ਼ੰਭੂ ਬਾਰਡਰ ਤੇ ਜਾਣਾ, ਉਹਦੇ ਉੱਤੇ ਖੁੱਲ੍ਹ ਕੇ ਵਿਚਾਰ ਚਰਚਾ ਹੋਈ ਆ। ਤੇ ਜਿਹੜੀ ਸਭ ਤੋਂ ਵਧੀਆ ਗੱਲ ਆ ਕਿ ਅੱਜ ਦੀ ਮੀਟਿੰਗ ਦੇ ਵਿੱਚ ਜਿਹੜੀ ਜ਼ਿਲ੍ਹਾ ਕਮੇਟੀ ਬੀਬੀਆਂ ਦੀ ਚੁਣੀ ਗਈ ਆ, ਵਿਸਤਾਰ ਕੀਤਾ ਗਿਆ ਸੀ, ਉਹ ਜ਼ਿਲ੍ਹਾ ਕਮੇਟੀ ਦੇ ਵਿੱਚ ਬੀਬੀਆਂ ਅੱਜ ਸ਼ਾਮਲ ਹੋਈਆਂ ਤੇ ਉਹਨਾਂ ਨੇ ਵੀ ਸ਼ਾਮਲ ਹੋ ਕੇ ਆਪਣਾ ਪੱਖ ਰੱਖਿਆ ਵਾ। ਜੰਮੂ ਕੱਟੜਾ ਨੈਸ਼ਨਲ ਹਾਈਵੇ ਦੇ ਉੱਤੇ ਖੁੱਲ੍ਹ ਕੇ ਵਿਚਾਰ ਚਰਚਾ ਹੋਈ ਤੇ ਅਸੀਂ ਕਹਿਣਾ ਚਾਹੁੰਦੇ ਹਾਂ, ਪਿਛਲੀ 26 ਤਰੀਕ ਨੂੰ ਜਿਹੜਾ ਡੀਸੀ ਦਫ਼ਤਰ ਦੇ ਵਿੱਚ ਫੈਸਲਾ ਹੋਇਆ, ਜਿੱਥੇ ਨੈਸ਼ਨਲ ਹਾਈਵੇ ਦੇ ਅਧਿਕਾਰੀ ਵੀ ਬੈਠੇ ਆ, ਨਾਲ ਦੂਸਰੇ ਅਧਿਕਾਰੀ ਬੈਠੇ ਆ, ਪੰਜਾਬ ਸਰਕਾਰ ਦੇ ਅਧਿਕਾਰੀ ਬੈਠੇ ਆ, ਇਹ ਫੈਸਲਾ ਹੋਇਆ ਸੀ ਵੀ ਜਿਨ੍ਹਾਂ ਦੇ ਪੈਸੇ ਪਾਏ ਗਏ ਆ ਜੰਮੂ ਕਟੜਾ ਹਾਈਵੇ ਪ੍ਰੋਜੈਕਟ ਦੇ ਵਿੱਚ, ਉਹ ਉੱਥੇ ਤੁਸੀਂ ਕਬਜ਼ਾ ਲੈ ਸਕਦੇ ਜੇ। ਇਹ ਜ਼ਿਲ੍ਹੇ ਦੇ ਡੀਸੀ ਨੇ ਵੀ ਇਹ ਮੰਨਿਆ ਵਾ। ਪਰ ਉਸ ਤੋਂ ਬਾਅਦ ਉਸ ਗੱਲ ਨੂੰ ਤਾਰਪੀਡੋ ਕਰਕੇ ਜਿਨ੍ਹਾਂ ਲੋਕਾਂ ਦਾ 1 ਰੁਪਈਆ ਵੀ ਨਹੀਂ ਪਾਇਆ ਗਿਆ ਤੇ ਉਹਨਾਂ ਦੇ ਜ਼ਮੀਨ ਦੇ ਉੱਤੇ ਆ ਕੇ ਬੀਜੀ ਕਣਕ ਦੇ ਵਿੱਚ ਕਬਜ਼ਾ ਲੈ ਰਹੇ ਆ, ਜਿਸ ਤਰ੍ਹਾਂ ਸਲਾਹਪੁਰ ਦੇ ਵਿੱਚ ਆ, ਇਸੇ ਤਰ੍ਹਾਂ ਹੀ ਅਗਲੇ ਪਾਸੇ ਆ ਤੁਗਲ ਵਾਲੇ ਦੇ ਵਿੱਚ ਆ, ਭਰਥਾਂ ਦੇ ਵਿੱਚ ਆ। ਇਹਨਾਂ ਨੇ ਆ ਕੇ ਪਿਛਲੇ ਦਿਨਾਂ 'ਚ ਇਹ ਕਬਜ਼ਾ ਲਿਆ। ਅਸੀਂ ਕਹਿਣਾ ਚਾਹੁੰਦੇ ਜ਼ਿਲ੍ਹੇ ਦੇ ਡੀਸੀ ਨੂੰ ਤੇ ਭਗਵੰਤ ਮਾਨ ਸਰਕਾਰ ਨੂੰ ਵੀ ਜਿਹੜੇ ਫੈਸਲੇ ਤੁਸੀਂ ਕਰ ਲੈਂਦੇ ਹੋ, ਉਹਨਾਂ ਫੈਸਲਿਆਂ ਨੂੰ ਇਨ ਬਿਨ ਲਾਗੂ ਕਰਿਆ ਕਰੋ, ਕਮਿਟਮੈਂਟ ਨੂੰ ਲਾਗੂ ਕਰਿਆ ਕਰੋ। ਜੇ ਤੁਹਾਡੇ ਅਧਿਕਾਰੀ ਇਸ ਰੂਪ ਦੇ ਵਿੱਚ ਕੋਈ ਡੀਸੀ, ਕੋਈ ਐਸਡੀਐਮ, ਕੋਈ ਤਹਿਸੀਲਦਾਰ ਆ ਕੇ ਪਿੰਡਾਂ ਦੇ ਵਿੱਚ ਇਸ ਰੂਪ ਦੇ ਜਬਰੀ, ਮਤਲਬ ਉੱਥੇ ਆ ਕੇ ਤੇ ਲੋਕਾਂ ਦਾ ਨੁਕਸਾਨ ਕਰਦਾ, ਕਣਕ ਦਾ ਨੁਕਸਾਨ ਕਰਦਾ, ਸਾਰੇ ਕਹਿੰਦਾ, ਫਿਰ ਲੋਕ ਜੇ ਪ੍ਰਵੋਕ ਹੋ ਕੇ ਗਲ ਪੈ ਗਏ ਤੇ ਸਾਨੂੰ ਨਾ ਕਿਹੋ। ਇਹ ਹਾਲਾਤ ਬਣਦੇ ਜਾਂਦੇ ਆ ਗੁਰਦਾਸਪੁਰ ਦੇ ਵਿੱਚ। ਇਹਨਾਂ ਹਾਲਾਤਾਂ ਨੂੰ ਭਗਵੰਤ ਮਾਨ ਜੀ ਰੋਕੋ, ਕਿਉਂਕਿ ਤੁਹਾਡੇ ਐਸਡੀਐਮ, ਤੁਹਾਡੇ ਤਹਿਸੀਲਦਾਰ ਡੀਸੀ ਦੇ ਹੁਕਮ ਦੇ ਆ ਕੇ ਜਿੱਥੇ ਪੈਸੇ ਨਹੀਂ ਪਾਏ, ਉੱਥੇ ਆ ਕੇ ਕਬਜ਼ਾ ਕਰ ਰਿਹਾ। ਬਿਲਕੁਲ ਉੱਥੇ ਕਬਜ਼ਾ ਨਹੀਂ ਹੋਣ ਦੇਵਾਂਗੇ, ਲਗਾਤਾਰ ਲੜਾਂਗੇ, 1 ਇੰਚ ਤੇ ਕਬਜ਼ਾ ਨਹੀਂ ਹੋਣ ਦੇਵਾਂਗੇ। ਇਹਦੇ ਨਾਲ ਹੀ 20 ਤਰੀਕ ਨੂੰ ਸ਼ੰਭੂ ਬਾਰਡਰ ਦੇ ਉੱਤੇ ਵੱਡੀ ਗਿਣਤੀ 'ਚ ਐਸ ਜ਼ਿਲ੍ਹੇ ਦੇ ਵਿੱਚੋਂ ਬੀਬੀਆਂ ਵੱਡੀ ਗਿਣਤੀ ਦੇ ਵਿੱਚ ਤੇ ਕਿਸਾਨ ਮਜ਼ਦੂਰ ਵੱਡੀ ਗਿਣਤੀ ਟਰੈਕਟਰ ਟਰਾਲੀਆਂ ਲੈ ਕੇ ਸ਼ੰਭੂ ਬਾਰਡਰ ਤੇ ਜਾਣਗੇ। 21 ਤਰੀਕ ਨੂੰ ਜਿਹੜਾ ਉੱਥੇ ਸ਼ਹੀਦ ਸ਼ੁਭਕਰਨ ਦਾ ਸਾਲ ਪਿੱਛੋਂ ਦਿਹਾੜਾ ਪਹਿਲੀ ਬਰਸੀ ਮਨਾਉਣੀ ਆ, ਉਹਦੇ ਵਿੱਚ ਗੁਰਦਾਸਪੁਰ ਜ਼ਿਲ੍ਹਾ ਵੱਡੀ ਗਿਣਤੀ 'ਚ ਸ਼ਮੂਲੀਅਤ ਕਰੂਗਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।